ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke. ਅੱਜ ਆਪਾਂ ਮਸਲੀਨ ਦੇ ਵਿੱਚ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਲਈ। ਪ੍ਰਿੰਟ ਸੂਟ ਨਾਲ ਮਸਲੀਨ ਦਾ ਦੁਪੱਟਾ ਹੋਊਗਾ ਜੀ। ਫੁੱਲ ਲੈਂਥ ਵਿਡਥ ਦੁਪੱਟਾ ਹੋਊਗਾ ਤੇ ਪ੍ਰਿੰਟ ਦੇ ਵਿੱਚ ਆਉਣਗੇ ਜੀ। ਪਿਓਰ ਮਸਲੀਨ ਫੈਬਰਿਕ ਆਊਗਾ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਆਊਗਾ ਜੀ। ਚੈੱਕ ਕਰੋ ਜੀ, ਆਲ ਓਵਰ ਪੰਜ ਮੀਟਰ ਸੂਟ ਹੋਊਗਾ ਤੇ ਢਾਈ ਮੀਟਰ ਨਾਲ ਦੁਪੱਟਾ ਜੀ। ਇਹਦੀ ਕਲਰ ਡਿਜ਼ਾਈਨਿੰਗ ਚੈੱਕ ਕਰਵਾਉਣਾ ਤੁਹਾਨੂੰ। ਕਲਰ ਡਿਜ਼ਾਈਨ ਆਪਣੇ ਕੋਲੇ ਬਹੁਤ ਮਿਲ ਜਾਣਗੇ। ਇਹ ਆਪਾਂ ਸਟਾਕ ਕਲੀਅਰ ਜਿਹੜੇ ਇਹਦੇ ਸੇਲ ਲਾਈ ਹੋਈ ਹੈ ਜੀ, ਉਹਨੂੰ ਆਪਾਂ ਆਫਰ ਪ੍ਰਾਈਸ ਤੇ ਲਾਵਾਂਗੇ। ਚੈੱਕ ਕਰੋ ਜੀ, ਇਹਦਾ ਅਗਲਾ ਕਲਰ ਆ ਜਾਊਗਾ। ਇਹਦੇ ਵਿੱਚ ਕਲਰ ਡਿਜ਼ਾਈਨਿੰਗ ਮਿਲ ਜੂਗਾ ਜੀ। ਸਟਾਕ ਆਪਣੇ ਕੋਲ ਇਹ ਲਿਮਟਿਡ ਹੈ। ਜਿਹੜੇ ਅੱਠ ਨੌ ਸੌ ਦੀ ਰੇਂਜ ਦੇ ਵਿੱਚ ਸੂਟ ਸੇਲ ਹੁੰਦੇ ਸੀ ਜੀ, ਇਹ ਆਪਾਂ ਦੇਵਾਂਗੇ ਤੁਹਾਨੂੰ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ ਜੀ। ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਅੱਗੇ ਤੁਹਾਨੂੰ ਬਹੁਤ ਸੋਹਣੀ ਡਿਜ਼ਾਈਨਿੰਗ ਚੈੱਕ ਕਰਵਾਉਣੇ ਆ। ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ ਮਿਲਣੇ ਉਹਨਾਂ ਨੂੰ ਜਿਹੜਾ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰੂਗਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਜੀ। ਦੇਖੋ ਜੀ, ਸਾਰੀ ਲੇਟੈਸਟ ਹੀ ਡਿਜ਼ਾਈਨਿੰਗ ਹੈ। ਪਿਓਰ ਮਸਲੀਨ ਫੈਬਰਿਕ ਰਹੂਗਾ, ਆਲ ਓਵਰ ਪੰਜ ਮੀਟਰ ਮੈਚਿੰਗ ਦੁਪੱਟਾ ਆਊਗਾ ਜੀ ਮਸਲੀਨ ਦਾ ਜੀ। ਰੇਟ ਰਹੂਗਾ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ ਜੀ। ਜਿਹੜੇ ਅੱਠ ਅੱਠ ਨੌ ਨੌ ਸੌ ਦੀ ਰੇਂਜ ਦੇ ਵਿੱਚ ਸੂਟ ਸੇਲ ਹੁੰਦੇ ਸੀ, Yaddi pandit Cloth House Chauke ਤੇ ਬਹੁਤ ਭਾਰੀ ਸੇਲ ਲੱਗ ਚੁੱਕੀ ਹੈ ਜੀ ਪ੍ਰਿੰਟ ਸੂਟਾਂ ਤੇ। ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ ਮਿਲਣੇ ਉਹਨਾਂ ਨੂੰ ਜਿਹੜਾ ਆਪਣੀ ਵੀਡੀਓ ਨੂੰ ਪੰਜ ਜਣਿਆਂ ਨੂੰ ਸ਼ੇਅਰ ਕਰੂ ਤੇ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਕੇ ਆਪਾਂ ਨੂੰ ਜਿਹੜਾ ਹੈਗਾ ਸਕਰੀਨਸ਼ਾਟ ਭੇਜ ਦਿਓ ਜੀ, ਕਿਉਂਕਿ ਆਪਣੇ ਕੋਲੇ ਜਿਹੜਾ ਸਟਾਕ ਹੈ ਲਿਮਟਿਡ ਹੈ ਜੀ। ਜਿਹੜਾ ਪਹਿਲਾਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਭੇਜ ਦੂਗਾ, ਆਪਣੇ ਸੂਟ ਲੈ ਜਾਊਗਾ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ colour designing, pure muslin fabric ਰਹਿਣ ਵਾਲਾ ਜੀ। ਪਿਓਰ ਮਸਲੀਨ ਆਲ ਓਵਰ ਪੰਜ ਮੀਟਰ ਸੂਟ ਹੋਊ ਤੇ ਮਸਲੀਨ ਦਾ ਹੀ ਦੁਪੱਟਾ ਹੋਊਗਾ ਜੀ ਮੈਚਿੰਗ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦਾ ਅਗਲਾ ਡਿਜ਼ਾਈਨ ਆ ਜਾਊਗਾ, ਚੈੱਕ ਕਰੋ ਜੀ। ਅੱਠ ਨੌ ਸੌ ਦੀ ਰੇਂਜ ਦੇ ਵਿੱਚ ਵਿਕਣ ਵਾਲਾ ਸੂਟ ਆਪਾਂ ਦੇਵਾਂਗੇ ਤੁਹਾਨੂੰ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦੇ ਦੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭੈਣਾਂ ਦਾ ਫਾਇਦਾ ਹੋ ਸਕੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਨਾਲ ਬੈਲ ਆਈਕਨ ਦਾ ਬਟਨ ਦਿੱਤਾ ਉਹਨੂੰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ।
ਕਿਉਂਕਿ ਆਪਾਂ ਆਪਣੇ ਸ਼ੋਰੂਮ ਤੇ ਰੋਜ਼ ਨਵੇਂ-ਨਵੇਂ ਆਫਰ ਲਾਉਣੇ ਰਹਿੰਦੇ ਆ ਜੀ। ਵਿਆਹ ਸ਼ਾਦੀਆਂ ਵਾਲੇ ਹੈਵੀ ਸੂਟਾਂ ਤੇ ਵੀ ਆਪਣੇ ਕੋਲੇ ਬਹੁਤ ਭਾਰੀ ਜਿਹੜੇ ਹੈਗੇ ਆ ਸੇਲ ਲੱਗੀ ਹੋਈ ਹੈ ਹੈਵੀ ਸੂਟਾਂ ਤੇ। ਲਓ ਜੀ, ਜੇਕਰ ਕੋਈ ਆਪਣੇ ਕੋਲੋਂ ਵਿਆਹ ਦੀ ਸ਼ਾਪਿੰਗ ਕਰਦਾ ਤਾਂ ਆਪਾਂ ਉਹਨਾਂ ਨੂੰ ਸਪੈਸ਼ਲ ਜਿਹੜੇ ਗਿਫਟ ਵੀ ਦਿੰਨੇ ਆ ਜੀ। ਚੈੱਕ ਕਰੋ ਜੀ, ਦੇ ਵਿੱਚ ਅਗਲੀ ਕਲਰ ਡਿਜ਼ਾਈਨਿੰਗ ਆਜੂ। ਵੀਡੀਓ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ, ਸ਼ੇਅਰ ਕਰਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਦਿਓ। ਆਪਾਂ ਨੂੰ WhatsApp ਤੇ ਕਾਲ ਕਰੋ ਜਾਂ ਆਪਣੇ ਸ਼ੋਰੂਮ ਤੇ ਵਿਜ਼ਿਟ ਕਰੋ ਜੀ। Yaddi pandit Cloth House Chauke, ਨੇੜੇ ਵੱਡਾ ਖੂਹ, ਵੱਡਾ ਗੁਰਦੁਆਰਾ, ਕਿਲਾ ਪੱਤੀ ਦੀ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ ਨਿਊ ਜੀ ਕਲਰ, ਸਾਰੇ ਲੇਟੈਸਟ ਜਿਹੜੇ ਹੈਗਾ ਪ੍ਰਿੰਟ ਚੱਲ ਰਿਹਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਠ ਨੌ ਸੌ ਦੀ ਰੇਂਜ ਦੇ ਵਿੱਚ ਵਿਕਣ ਵਾਲੇ ਸੂਟ ਸਾਢੇ ਚਾਰ ਸੌ ਦਾ ਇੱਕ, ਅੱਠ ਸੌ ਦਾ ਦੋ ਜੀ। ਪੰਜ ਜਣਿਆਂ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।